ਅੱਛਾ, ਭੇਡਾਂ ਨੂੰ ਲੱਗਦਾ ਵੀ ਕੰਮ ਹੈ ਨਹੀਂ।
ਭੇਡਾਂ ਨਹੀਂ ਹੈਗੀਆਂ।
ਉਹ ਕਮਲੇ, ਜਦੋਂ ਮੈਂ 20 ਸਾਲ ਪਹਿਲਾਂ, 22 ਸਾਲ ਪਹਿਲਾਂ ਸ਼ੁਰੂ ਕਰਿਆ ਸੀ ਨਾ, ਇਹ ਸਾਡੇ ਵਾਲਿਆਂ ਨੇ ਤਾਂ ਸਾਨੂੰ ਇੰਨਾ ਪਿਆਰ ਦਿੱਤਾ, ਮੈਂ ਤਾਂ ਜੇ ਹੋਰ ਗੀਤ ਰਿਕਾਰਡ ਨਾ ਕਰਾਂ ਤਾਂ ਵੀ ਰੋਟੀ ਮਿਲ ਜਾਣੀ ਹੈ। ਸਾਡੀ ਤਾਂ ਇਹ ਪ੍ਰਾਪਤੀ ਹੈ ਵੀ ਅਸੀਂ ਤੁਹਾਡੇ ਸਿਰ ਤੇ ਗਾ ਰਹੇ ਹਾਂ। ਜਿਹੜੇ ਗਾਲਾਂ ਕੱਢਦੇ ਆ, ਇਹ ਕਿਹੜੇ ਮਹੀਨੇ ਦੀ ਪੈਦਾਇਸ਼ ਹੈ ਇਹਨਾਂ ਨੂੰ? ਔਰ ਤੁਸੀਂ ਯਕੀਨ ਮੰਨਿਓ, ਮੈਂ ਵਕਤ ਤੋਂ ਪਹਿਲਾਂ ਕਈ ਗੱਲਾਂ ਦੱਸਦਾ, ਇਹ ਹਲਕਾ ਦੀ ਬਿਮਾਰੀ ਹੈ। ਹੋਰ ਸਾਲ ਤੱਕ ਇਹਨਾਂ ਨੇ ਸੜਕ ਤੇ ਭੌਂਕਿਆ ਕਰਨਾ ਹੈ, ਉਹ ਕਿਸੇ ਟਰੱਕ ਟਰੁੱਕ ਥੱਲੇ ਆ ਜਾਣਾ, ਚੀਕ ਵੀ ਨਹੀਂ ਵੱਜਣੀ। ਇਹ ਮੰਨ ਲਓ ਗੱਲ।
ਟਰੱਕ ਟਰੁੱਕ ਥੱਲੇ ਆ ਜਾਊ, ਚੀਕ ਵੀ ਨਹੀਂ ਵੱਜਣੀ।
ਕਈ ਵਾਰੀ ਛੋਟਾ ਬੱਚਾ, ਮੈਮਰੀ ਸ਼ਾਰਟ ਹੁੰਦੀ ਹੈ ਨਾ, ਕਿਉਂਕਿ ਪਾਪਾ ਮੰਮੀ ਕੋਲ ਤਾਂ ਬੈਠਦਾ ਨਹੀਂ। ਤੇ ਪਾਪੇ ਨੇ ਤਾਂ ਸੁਣਿਆ ਹੁੰਦਾ, ਉਹ ਤਾਂ ਸਮਝਾਉਂਦਾ ਡਿਟੇਲ ਚ ਬਈ ਕੀ ਕਰਿਆ। ਜਦੋਂ ਗਾਉਣ ਲੱਗਿਆ ਸੀ, ਅਗਲੇ ਸਾਲ ਇਹ ਪਿੰਡ ਖੇਤ ਵਾਹ ਕੇ ਪਹਿਲਾਂ ਸਟੂਡੀਓ ਬਣਾਇਆ ਵੀ ਪਿੰਡ 'ਚ ਬਣਾਉਣਾ ਹੈ। ਆ ਬੰਬੇ ਵਾਲੇ ਪਿੰਡ 'ਚ ਅਸੀਂ ਰੱਖਿਆ ਹੈ। ਇਹ ਸਾਡੀ ਪ੍ਰਾਪਤੀ ਸੀ। ਫਿਰ ਇਹ ਤਮੰਨਾ ਸੀ ਕਿ ਜੇ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਆ, ਨਵੇਂ ਬੱਚਿਆਂ ਨੂੰ ਫਿਲਮਾਂ 'ਚ ਚਾਂਸ ਮਿਲਣਾ ਚਾਹੀਦਾ। ਇੱਕ ਹਸ਼ਰ ਦੇ ਨਾਂ ਤੇ ਤਾੜੀ ਮਾਰ ਦਿਓ। ਫਿਰ ਅਸੀਂ 20 ਸਾਲ ਤੋਂ 84 ਦੇ ਕਾਤਲਾਂ ਦੀ ਸਜ਼ਾ ਦੀ ਗੁਹਾਰ ਲਾਉਂਦੇ। ਹਰ ਬੰਦੇ ਦਾ ਆਪਣਾ ਫਾਰਮੈਟ ਹੁੰਦਾ ਹੈ। ਕੋਈ ਧਰਨਾ ਲਾਉਂਦਾ ਹੈ, ਜੇ ਮੇਰੇ ਕੋਲ ਸਟੇਜ ਹੈ, ਮੈਂ ਸਟੇਜ ਤੇ ਡਿਮਾਂਡ ਕਰਦਾ। ਮੈਂ ਹਰ ਉਸ ਪੰਜਾਬੀ ਦਾ ਦਰਦ ਸਮਝਦਾ। ਬਹੁਤ ਵਾਰੀ ਬਹੁਤ ਗੀਤ ਮੈਂ ਇਸ ਲਈ ਨਹੀਂ ਗਾਉਂਦਾ ਕਿ ਮੇਰੇ ਪੰਜਾਬ 'ਚ, ਮੇਰੇ ਕਬੀਲੇ 'ਚ ਵਸਦੇ ਕਿਸੇ ਵੀ ਬੰਦੇ ਨੂੰ ਠੇਸ ਨਾ ਲੱਗ ਜਾਏ। ਇਹ ਚੱਕਵੇਂ ਚੁੱਕਵੇਂ ਤਾਂ ਜੇਬ 'ਚ ਪਾਈ ਫਿਰਦਾ ਮੈਂ। ਇਹ ਜਿੰਨੇ ਮਰਜ਼ੀ ਸੁਣ ਲਓ, ਇਹ ਤਾਂ ਸੌਖੇ ਹੈ। ਕੋਈ ਪਿੰਡਾਂ 'ਚ ਜੰਮਿਆ, ਗਾਲ ਤਾਂ ਗੱਲ ਤੋਂ ਪਹਿਲਾਂ ਵੀ ਗਾਲ ਹੈ, ਪਿੱਛੋਂ ਵੀ ਗਾਲ ਹੈ। ਠੀਕ ਹੈ, ਸੋ ਇਸ ਕਰਕੇ ਨਵੇਂ ਬੱਚਿਆਂ ਨੂੰ ਬੇਨਤੀ ਹੈ, ਲੜਿਆ ਨਾ ਕਰੋ। ਆ ਜਿਹੜੇ 5, 10, 20 ਹੇਟਰ ਹੈ ਕਮਲੇ, ਜੇ ਇਹਨਾਂ ਦਾ ਸੁਨੇਹਾ ਲੱਗ ਗਿਆ ਤਾਂ ਕੀ ਕਰੋਗੇ? ਕੋਠੇ ਤੇ ਹੀ ਸੂਸੂ ਕਰੋਗੇ। ਕੀ ਹੈ, ਮੈਂ ਤਾਂ ਚਾਹੁੰਦਾ ਵੀ ਤੁਸੀਂ ਅਕਲ ਵਾਲੇ ਗਾਣੇ ਸੁਣੋ, ਪਰ ਜੇ ਤੁਹਾਨੂੰ ਲੱਗਦਾ ਇਹੀ ਗਾਣਾ ਹੁੰਦਾ, ਕੋਈ ਨਹੀਂ, ਫਿਰ ਹੋ ਜਾਓ ਤਿਆਰ ਮਿੱਤਰੋ, ਲੈਣੇ ਆ।
ਹਾਏ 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 ਹਾਏ।
ਹਾਂਜੀ ਬਾਬਾ ਜੀ।
ਬਾਈ ਬਣ ਕੇ ਛੋਟਾ ਨੂੰ ਸਮਝਾ ਦਿਓ, ਅਸੀਂ ਤਾਂ ਸਮਝੇ ਹੋਏ ਆ।
ਮੇਰੇ ਵਾਲਾ, ਤੁਹਾਡੀ ਯਾਰੀ ਨੇ ਸਾਨੂੰ ਏਜੰਸੀਆਂ ਵੀ ਦਿਖਾਤੀਆਂ ਹੈ, ਪਰ ਤੁਹਾਡੀ ਪਿੱਠ ਸੁਣਦੀ ਹੈ। ਤੁਸੀਂ ਵੀ ਪਿਆਰ ਦਿੱਤਾ ਤੇ ਅਸੀਂ ਵੀ ਨਹੀਂ ਮਤਲਬ ਪਿਆਰ ਛੱਡਿਆ ਕਦੇ। ਔਖੇ ਵੇਲੇ ਕਦੇ ਵੀ ਸੱਜਣ ਨਹੀਂ ਛੱਡਣਾ ਮਿੱਤਰੋ। ਸਾਡੇ ਸੱਜਣ ਸਾਰੇ 20 20 30 30 ਸਾਲ ਵਾਲੇ ਹੀ ਹੈ। ਮਾਰਚ 'ਚ ਰੱਖ ਲਾ, ਮੌਸਮ ਠੀਕ ਹੋ ਜਾਂਦਾ। ਹਾਂਜੀ ਨਿੱਝਰ ਸਾਹਿਬ।
ਓ 7 ਫਰਵਰੀ ਲਾ
ਬਈ ਤੁਹਾਡੀ ਸਾਰਿਆਂ ਦੀ ਡਿਮਾਂਡ ਆ 13 ਫਰਵਰੀ, ਤੇ 13 ਫਰਵਰੀ ਵੀ ਪੱਕੀ। ਨਾਲ ਮੈਂ ਹੁਣ ਆਪਣੀ ਵੀ ਬੇਨਤੀ ਕਰ ਲਵਾਂ ਵੀ ਸਾਡੇ ਵੀ ਬਾਈ ਜੀ 1 ਮਾਰਚ ਵਾਲਾ ਜਿਹੜਾ ਕਪੂਰਥਲੇ ਵਾਲਾ ਕੱਪ ਆ, ਉਹ ਵੀ ਹੁਣ ਹਰੇਕ ਸਾਲ ਪੱਕਾ ਹੀ ਕਰ ਦਿਓ, ਕਿਉਂਕਿ ਮੈਂ ਹੁਣ ਆਇਆ ਤੇ ਇਸ ਕਰਕੇ ਸੀ ਅੱਜ ਵੀ ਉੱਥੇ ਬੇਨਤੀ ਕਰ ਲਊ ਤੁਹਾਡੇ ਸਾਰਿਆਂ ਦੇ ਸਾਹਮਣੇ ਵੀ ਅਸੀਂ ਬਾਈ ਦੇ ਨਾਲ ਜਿਉਂ ਜੁੜੇ ਆ ਕਰੀਬ 22-23 ਸਾਲ ਤੋਂ, ਬਈ ਇੱਕੋ ਹੀ ਗੱਲ ਕਿ ਕੋਈ ਗਾਇਕਾਂ ਵਾਲੇ ਤੌਰ ਤੇ ਨਹੀਂ ਕਦੇ ਮਿਲੇ ਬਾਈ ਸਾਨੂੰ, ਭਰਾਵਾਂ ਤੌਰ ਤੇ ਹਮੇਸ਼ਾ ਪਿਆਰ ਦਿੱਤਾ।
ਬੱਬੂ ਮਾਨ ਜੀ,
ਇਹ ਪਿਆਰ ਇਦਾਂ ਹੀ ਸਦਾ ਬਣਿਆ ਰਵੇ ਤੇ ਜਿੱਦਾਂ ਤੁਸੀਂ ਸਾਰੇ ਜਾਣੇ ਜੁੜੇ, ਇਦਾਂ ਹੀ ਸਾਰੇ ਜਾਣੇ ਜੁੜ ਕੇ ਰਹੀਏ ਭਰਾ ਦੇ ਨਾਲ। ਵੀ ਇੱਕ ਵਾਰੀ ਹੁਣ ਬੇਨਤੀ ਕਰਦੇ ਬਾਈ ਜੀ, ਅੱਜ ਆ 13 ਫਰਵਰੀ ਦੇ ਅਨਾਉਂਸ ਕਰ ਹੀ ਦਿਓ ਕਿਰਪਾ ਕਰਕੇ ਜੀ।
ਲਗਾਮ ਦੇ ਲਾ।
ਉਹ ਇਦਾਂ ਥੋੜਾ ਹੋਣੀ ਆ, ਤੁਹਾਨੂੰ ਹੀ ਕਰਾਉਣੀ ਪੈਣੀ ਆ।